ਭਲੀ ਭਾਂਤ ਜਾਣੂ ਹੋਵੋਗੇ ਇਸ ਗੱਲ ਤੋਂ ਕਿ 22 ਅਪ੍ਰੈਲ 2025 ਵਾਲੇ ਦਿਨ ਪਾਕਿਸਤਾਨ ਨੇ ਆਪਣੀ ਨਾਪਾਕ ਹਰਕਤ ਕਰਦਿਆਂ ਹੋਇਆਂ ਕੁਝ ਅੱਤਵਾਦੀਆਂ ਦੇ ਰਾਹੀਂ ਪਹਿਲਗਾਮ ਦੇ ਵਿੱਚ ਹਮਲਾ ਕਰਵਾਇਆ, ਜਿਸ ਦੇ ਵਿੱਚ 27 ਦੇਸ਼ ਦੇ ਨਾਗਰਿਕਾਂ ਨੂੰ, ਇੱਥੋਂ ਤੱਕ ਕਿ ਇੱਕ ਨੇਪਾਲੀ ਨਾਗਰਿਕ ਨੂੰ ਵੀ ਮੌਤ ਦੇ ਘਾਟ ਉਤਾਰਿਆ ਗਿਆ। ਉਹਨਾਂ ਮਾਵਾਂ ਦੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਭੈਣਾਂ ਦੇ ਵੀਰ ਗਏ ਔਰ ਕੁਝ ਇਸਤਰੀਆਂ ਦਾ ਜਿਹੜਾ ਸੁਹਾਗ ਹੈ ਉਹ ਲੁੱਟਿਆ ਪੁੱਟਿਆ ਗਿਆ, ਜਿਸ ਦੇ ਨਾਲ ਸਾਰੇ ਦੇਸ਼ ਦੇ ਵਿੱਚ ਇੱਕ ਸੋਗ ਦੀ ਲਹਿਰ ਔਰ ਗੁੱਸੇ ਦੀ ਲਹਿਰ ਦੌੜ ਰਹੀ ਸੀ। ਔਰ ਉਸ ਨਾਪਾਕ ਹਰਕਤ ਦਾ ਅੱਜ ਰਾਤੀ ਸਵੇਰੇ ਤੜਕੇ 1:30 ਵਜੇ ਦੇ ਕਰੀਬ ਭਾਰਤ ਨੇ ਢੁਕਵਾਂ ਜਵਾਬ ਦਿੰਦਿਆਂ ਹੋਇਆਂ ਓਪਰੇਸ਼ਨ ਸਿੰਦੂਰ ਜਿਹੜਾ ਹੈ ਉਹ ਕੀਤਾ ਹੈ, ਜਿਸ ਦੇ ਵਿੱਚ ਅੱਤਵਾਦੀਆਂ ਦੇ ਲਗਭਗ 9 ਨਿਸ਼ਾਨਿਆਂ ਨੂੰ, ਜਿਹੜੇ ਕਿ ਪਾਕਿਸਤਾਨ ਦੇ ਵਿੱਚ ਸਥਿਤ ਹੈ, ਜਿੱਥੋਂ ਟ੍ਰੇਨਿੰਗ ਲੈ ਕੇ ਨਾਪਾਕ ਹਰਕਤਾਂ ਕਰਦੇ ਹੈ, ਉਹਨਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਔਰ ਲਗਭਗ 70 ਦੇ ਕਰੀਬ ਜਿਹੜੇ ਅੱਤਵਾਦੀ ਹੈ ਉਹਨਾਂ ਨੂੰ ਢੇਰ ਕੀਤਾ ਗਿਆ ਹੈ। ਇਸ ਦੇ ਨਾਲ ਜਿੱਥੇ ਜਿਨ੍ਹਾਂ ਇਸਤਰੀਆਂ ਦਾ ਸੰਦੂਰ ਉਹਨਾਂ ਦੇ ਮੱਥੇ ਤੋਂ ਮਿਟਾਇਆ ਗਿਆ ਹੈ, ਉਹਨਾਂ ਦੇ ਹਿਰਦਿਆਂ ਨੂੰ ਜਿੱਥੇ ਥੋੜੀ ਸ਼ਾਂਤੀ ਮਿਲੀ ਹੈ, ਉੱਥੇ ਨਾਲ ਦੀ ਨਾਲ ਹੀ ਜਦੋਂ ਗੱਲ ਦੇਸ਼ ਦੀ ਆਉਂਦੀ ਹੈ ਤਾਂ ਦੇਸ਼ ਦੇ ਵਿੱਚ ਜਦੋਂ ਕੋਈ ਆਪਣੇ ਦੇਸ਼ ਦੇ ਵਿੱਚ ਆ ਕੇ ਆਪਣੀ ਧਰਤੀ ਦੇ ਉੱਤੇ ਕਦਮ ਰੱਖ ਕੇ ਇਸ ਤਰ੍ਹਾਂ ਦਾ ਅਟੈਕ ਕਰਦਾ ਹੈ ਤਾਂ ਉਹਦਾ ਅਗਰ ਜਵਾਬ ਨਾ ਦਿੱਤਾ ਜਾਵੇ ਤਾਂ ਇਹ ਜਿਹੜਾ ਨਾਗਵਾਰ ਹੁੰਦਾ ਹੈ, ਇਹ ਸਹਿਣਾ ਬਰਦਾਸ਼ਤ ਹੁੰਦਾ ਹੈ। ਇਸ ਕਰਕੇ ਭਾਰਤ ਨੇ ਪੂਰੇ ਮੌਕੇ ਦੇ ਹਿਸਾਬ ਦੇ ਨਾਲ ਠੀਕ 14 ਦਿਨ ਬਾਅਦ ਇਸ ਹਰਕਤ ਦਾ, ਨਾਪਾਕ ਹਰਕਤ ਦਾ ਜਵਾਬ ਦਿੰਦਿਆਂ ਹੋਇਆਂ ਅੱਜ ਓਪਰੇਸ਼ਨ ਸਿੰਦੂਰ ਦਿੱਤਾ ਔਰ ਅਸੀਂ ਉਸ ਓਪਰੇਸ਼ਨ ਸਿੰਦੂਰ ਦੇ ਬਾਰੇ 'ਚ ਗੱਲਬਾਤ ਕਰਾਂਗੇ ਡਿਟੇਲ ਦੇ ਵਿੱਚ ਔਰ ਜਾਣਾਂਗੇ ਕਿ ਇਹ ਕਿਵੇਂ ਕੀਤਾ ਗਿਆ ਅਟੈਕ ਔਰ ਇਹਦੇ ਵਿੱਚ ਜਿਹੜਾ ਅੱਗੋਂ ਕੀ ਹੋਣ ਵਾਲਾ ਹੈਗਾ, ਇਹ ਸਾਰੇ ਹਾਲਾਤ ਦੇ ਉੱਪਰ ਆਪਾਂ ਝਾਤੀ ਮਾਰਾਂਗੇ। ਸਾਡਾ ਅੱਜ ਦਾ ਵਿਸ਼ਾ ਹੈ ਭਾਰਤ ਦਾ ਓਪਰੇਸ਼ਨ ਸਿੰਦੂਰ, ਅੱਤਵਾਦ ਨੂੰ ਕਰਾਰਾ ਜਵਾਬ। ਇਸ ਵਿਸ਼ੇ ਦੇ ਉੱਤੇ ਜਿਹੜੇ ਗੱਲ ਕਰਨ ਵਾਸਤੇ ਮੇਰੇ ਕੋਲ ਖਾਸ ਮਹਿਮਾਨ ਨੇ, ਮੇਰੇ ਬਿਲਕੁਲ ਨਾਲ ਬੈਠੇ ਨੇ ਰਿਟਾਇਰਡ ਲੈਫਟੀਨੈਂਟ ਜਨਰਲ ਸਰਦਾਰ ਜਸਬੀਰ ਸਿੰਘ ਢਿੱਲੋਂ ਜੀ, ਜਿਨ੍ਹਾਂ ਨੇ ਵਿਸ਼ਿਸ਼ਟ ਸੇਵਾ ਮੈਡਲ ਲਿਆ ਹੋਇਆ ਰਾਸ਼ਟਰਪਤੀ ਕੋਲੋਂ ਆਪਣੀਆਂ ਸੇਵਾਵਾਂ ਕਰਕੇ। ਔਰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ 1971 ਤੋਂ ਲੈ ਕੇ, ਦੱਸ ਰਿਹਾ ਸੀ ਮੈਨੂੰ ਕਿ ਜਿਹੜਾ ਮੇਰੇ ਪਰਿਵਾਰ ਦੀ ਪੰਜਵੀਂ ਪੀੜ੍ਹੀ ਹੈ ਉਹ ਦੇਸ਼ ਦੀ ਸੇਵਾ ਦੇ ਵਿੱਚ ਅੱਜ ਵੀ ਲੱਗੀ ਹੋਈ ਹੈ। ਇਹਨਾਂ ਦਾ ਬੇਟਾ ਵੀ ਇੱਕ ਚੰਗੇ ਅਹੁਦੇ ਦੇ ਉੱਤੇ ਆਰਮੀ ਦੇ ਵਿੱਚ ਸੇਵਾ ਨਿਭਾ ਰਿਹਾ ਹੈ। ਸੋ ਢਿੱਲੋਂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਜੀ।
DDJalandhar ਦੂਰਦਰਸ਼ਨ ਦੇ ਸਰੋਤਿਆਂ ਨੂੰ ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ।
ਇਹਨਾਂ ਦੇ ਨਾਲ ਜਿਹੜੇ ਦੂਸਰੇ ਮਹਿਮਾਨ ਨੇ ਸਾਡੇ, ਰਜੀਵ ਭਾਸਕਰ ਜੀ ਨੇ, ਸੀਨੀਅਰ ਪੱਤਰਕਾਰ ਨੇ। ਸਮਾਂ ਹੈ ਪੱਤਰਕਾਰਤਾ ਦਾ ਔਰ ਸਮਾਂ ਹੈ ਅੱਜ ਇਹਨਾਂ ਦੇ ਕੋਲੋਂ ਅਸਲੀ ਗੱਲ ਨੂੰ ਜਾਣਨ ਦਾ ਕਿ ਕਿਵੇਂ ਜਿਹੜਾ ਇਹ ਆਪਰੇਸ਼ਨ ਸਿੰਦੂਰ ਕੀਤਾ ਗਿਆ, ਇਹਦੇ ਪਿੱਛੇ ਔਰ ਅੱਗੋਂ ਇਹਦੇ ਆਉਣ ਵਾਲੇ ਨਤੀਜੇ ਜਿਹੜੇ ਕੀ ਹੈ। ਭਾਸਕਰ ਜੀ, ਤੁਹਾਡਾ ਵੀ ਸਵਾਗਤ ਕਰਦੇ ਹਾਂ। ਮੈਂ ਆਸ ਕਰਦਾ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਇਹਦੀਆਂ ਬਰੀਕੀਆਂ ਜਿਹੜੀਆਂ ਉਹ ਸਮਝਾਓਗੇ। ਇਸ ਤੋਂ ਪਹਿਲਾਂ ਕਿ ਅਸੀਂ ਪ੍ਰੋਗਰਾਮ ਦੇ ਵਿੱਚ ਅੱਗੇ ਚੱਲੀਏ, ਇਸ ਆਪਰੇਸ਼ਨ ਸਿੰਦੂਰ ਦੇ ਬਾਰੇ ਦੇ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸਰਕਾਰ ਵੱਲੋਂ, ਉਹਦੀਆਂ ਕੁਝ ਝਲਕੀਆਂ ਤੁਹਾਡੇ ਤੱਕ ਲੈ ਕੇ ਆਉਣਾ ਚਾਹੁੰਦੇ ਹਾਂ। ਸੋ ਆਪਾਂ ਦੇਖਦੇ ਹਾਂ ਕਿ ਉਹਦੇ ਵਿੱਚ ਆਪਰੇਸ਼ਨ ਸਿੰਦੂਰ ਦੇ ਬਾਰੇ ਚ ਕੀ ਕੀ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ ਸਰਕਾਰ ਵੱਲੋਂ।
आज सुबह, जैसा कि आपको ज्ञात होगा, भारत ने इस तरह के सीमा पार हमलों का जवाब देने और उन्हें रोकने तथा उनका प्रतिरोध करने के अपने अधिकार का प्रयोग किया है। ये कार्रवाई नपी तुली, नॉन एस्केलेटरी, आनुपातिक और जिम्मेदारीपूर्ण है। ये आतंकवाद की इंफ्रास्ट्रक्चर को समाप्त करने और भारत में भेजे जाने वाले संभावित आतंकवादियों को अक्षम बनाने पर केंद्रित है।
रात 1:05 से 1:30 बजे के बीच भारतीय सशस्त्र बलों द्वारा अंजाम दिए गए ऑपरेशन सिंदूर के बारे में जानकारी देंगे। ऑपरेशन सिंदूर 22 अप्रैल को पहलगाम में हुए विभत्स आतंकवादी हमले के शिकार मासूम नागरिकों व उनके परिवारों को न्याय देने के लिए लॉन्च किया गया था। इस कार्रवाई में 9 टेररिस्ट कैंप्स को टारगेट किया गया और पूरी तरह से इसे बर्बाद किया गया। पाकिस्तान में पिछले 3 दशकों से टेरर इंफ्रास्ट्रक्चर का निर्माण हो रहा है। इसमें recruitment, indoctrination centres, training areas व लॉन्च पैड शामिल थे, जो पाकिस्तान और पाक अधिकृत जम्मू कश्मीर POJK दोनों में फैले हैं।
Through precision capability, as shown to you, a niche technology weapons with careful selection of warheads was ensured so that there will be no collateral damage. The point of impact in each of the target was a specific building or a group of buildings. All the targets were neutralized with clinical efficiency, and the results reiterate the professionalism of the Indian Armed Forces in the planning and execution of their operations. No military establishments were targeted. India has demonstrated considerable restraint in its response. However, it must be said that the Indian Armed Forces are fully prepared to respond to Pakistani misadventures, if any, that will escalate the situation. Jai Hind, and thank you very much.
ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਜਿੱਥੇ ਵਿਦੇਸ਼ ਸਕੱਤਰ ਜੀ ਨੂੰ ਸੁਣ ਰਹੇ ਸੀ, ਤੇ ਨਾਲ ਦੀ ਨਾਲ ਹੀ ਕਰਨਲ ਸੋਫੀਆ ਕੁਰੈਸ਼ੀ ਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਨੂੰ ਵੀ ਸੁਣ ਰਹੇ ਸੀ, ਜਿਨ੍ਹਾਂ ਨੇ ਇਹ ਜਿਹੜਾ ਓਪਰੇਸ਼ਨ ਸਿੰਦੂਰ ਕੀਤਾ, ਇਸ ਨੂੰ ਜਾਇਜ਼ ਠਹਿਰਾਉਂਦਿਆਂ ਹੋਇਆਂ ਦੱਸਿਆ ਕਿ ਇਹ ਕਿਉਂ ਕੀਤਾ ਗਿਆ ਔਰ ਕਿਵੇਂ ਇਸ ਨੂੰ ਜਿਹੜਾ ਆ ਉਹ ਸਿਰੇ ਲਗਾਇਆ ਗਿਆ ਹੈ। ਅਸੀਂ ਇਸ ਗੱਲ ਨੂੰ ਅੱਗੇ ਵਧਾਉਂਦੇ ਹਾਂ। ਮੈਂ ਜਾਣਨਾ ਜੀ ਲੈਫਟੀਨੈਂਟ ਜਨਰਲ ਜਸਬੀਰ ਸਿੰਘ ਢਿੱਲੋਂ ਜੀ ਵੱਲ। ਢਿੱਲੋਂ ਸਾਹਿਬ, ਮੈਂ ਜਾਣਨਾ ਚਾਹੁੰਦਾ ਕਿ ਜਿਹੜਾ ਓਪਰੇਸ਼ਨ ਸਿੰਦੂਰ ਕੀਤਾ ਗਿਆ ਹੈ ਸਰਕਾਰ ਦੇ ਰਾਹੀਂ ਪਾਕਿਸਤਾਨ ਨੂੰ ਜਵਾਬ ਦਿੰਦਿਆਂ ਹੋਇਆਂ ਕਰਾਰਾ, ਇਹਨੂੰ ਇੱਕ ਫੌਜੀ ਅਫਸਰ ਕਿਸ ਨਜ਼ਰ ਨਾਲ ਦੇਖਦਾ ਹੈ?
ਇਹ ਜਿਹੜਾ ਆਪਰੇਸ਼ਨ ਹੈਗਾ, ਇਹ 100% 200% ਰਿਕੁਆਇਰਡ ਸੀਗਾ, because ਜਿੱਦਾਂ ਇੱਕ ਆਮ ਤੌਰ ਤੇ ਲੜਾਈ ਹੁੰਦੀ ਹੈ, ਉਧਰ ਵੀ ਆਰਮਡ ਬੰਦੇ, ਸਾਡੇ ਵੀ ਆਰਮਡ ਬੰਦੇ ਜਾਂ ਟੈਰਰਿਸਟ ਆਰਮਡ ਆਉਂਦੇ, ਸਾਡੇ ਕਿਸੇ ਕੈਂਪ ਤੇ ਹਮਲਾ ਕਰਦੇ ਆ।
ਜੀ। ਹੂੰ
ਬਟ ਇੱਕ ਨਿਹੱਥੇ ਬੱਚਿਆਂ ਦੇ ਜਿਹੜੇ ਟੂਰਿਸਟ ਗਏ ਆ, ਉਹਨਾਂ ਦੀਆਂ ਫੈਮਲੀਆਂ ਦੇ ਸਾਹਮਣੇ, ਮਤਲਬ ਇਦਾਂ ਦਾ ਇੰਡੀਅਨ ਆਰਮੀ ਜਾਂ ਇੰਡੀਅਨ ਲੋਕੀ ਅਸੀਂ ਸੋਚ ਵੀ ਨਹੀਂ ਸਕਦੇ।
ਜੀ,
ਪਰ ਸਾਡੀ ਸਾਰੀ ਕਲਚਰ 'ਚ ਬੋਲਿਆ ਵੀ ਹੈ ਕਿ ਜੇ ਅਗਰ ਜ਼ੁਲਮ ਕਰਨਾ ਗਲਤ ਹੈ ਤਾਂ ਜ਼ੁਲਮ ਸਹਿਣਾ ਵੀ ਗਲਤ ਹੈ।
ਸਹਿਣਾ ਵੀ ਗਲਤ ਹੈ।
ਤੇ ਉਹਨਾਂ ਨੇ ਐਸੀ ਘਿਨਾਉਣੀ ਹਰਕਤ ਕੀਤੀ ਪਾਕਿਸਤਾਨ, ਜਿਹੜੇ ਪਹਿਲੇ ਵੀ ਕਰਦੇ ਰਹੇ ਉਹ।
ਹੂੰ ਹੂੰ
ਸਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਟੈਰਰਿਜ਼ਮ ਹੈ, ਸਾਰਾ ਉਹਨਾਂ ਦਾ ਸਪਾਂਸਰਡ ਹੈ, ਕਦੀ ਮੰਨਦੇ ਵੀ ਨਹੀਂ ਹੈ।
ਜੀ। ਹੂੰ
ਕਾਰਗਿਲ 'ਚ ਵੀ ਉਹਨੇ ਆਪਣੇ ਬੰਦੇ ਭੇਜ ਕੇ ਉਹਨਾਂ ਦੀਆਂ ਬਾਡੀਜ਼ ਨੂੰ ਓਨ ਅਪ ਕਰਨਾ ਠੀਕ ਨਹੀਂ ਸਮਝਿਆ।
ਜੀ।
ਜਿਹੜਾ ਸਾਡੇ ਬੰਦੇ ਨੇ, ਅਸੀਂ ਤੇ ਉਹਨਾਂ ਦਾ ਵੀ ਸਤਿਕਾਰ ਕੀਤਾ।
ਹੂੰ
ਤੇ ਇਹ ਜੋ ਦੇਸ਼ 'ਚ ਪੂਰੇ 'ਚ ਬਹੁਤ ਗੁੱਸਾ ਸੀਗਾ ਔਰ ਇਹਦਾ ਇਮੀਡੀਏਟ ਰਿਪਲਾਈ ਵੀ ਜ਼ਰੂਰੀ ਸੀ ਟੂ ਟੈਲ ਪਾਕਿਸਤਾਨ ਕਿ ਹਰ ਟਾਈਮ ਇੰਨਾ ਟੋਲਰੇਟ ਨਹੀਂ ਕੀਤਾ ਜਾਏਗਾ। ਸੋ ਇਹ operation very much required and Indian Army, as per government instructions, has responded to the situation. ਜੋ ਸਿਚੁਏਸ਼ਨ ਬਣੀ ਸੀ, ਉਹ ਵੀ ਆਰਮੀ, ਨੇਵੀ, ਏਅਰ ਫੋਰਸ ਇਕੱਠਿਆਂ ਦਾ, ਜੋ ਕਿ 71 ਦੀ ਜੰਗ ਦੀ ਦੁਬਾਰਾ ਯਾਦ ਦਿਲਾਤੀ ਹੈ ਉਹਨੇ ਕਿ ਜਿਹੜਾ ਜੁਆਇੰਟ ਆਪਰੇਸ਼ਨ ਕੀ ਹੁੰਦੇ ਆ।
ਜੀ, ਸ਼ੁਕਰੀਆ। ਜਿੱਥੇ ਅਸੀਂ ਇਹਨਾਂ ਦੀ ਨਜ਼ਰ ਦੇ ਨਾਲ ਦੇਖਿਆ ਕਿ ਇਹ ਆਪਰੇਸ਼ਨ ਬਿਲਕੁਲ ਜਾਇਜ਼ ਹੈ, ਉੱਥੇ ਅਸੀਂ ਆਪਣੀ ਸਰਕਾਰ ਦੀ ਨਜ਼ਰ ਦੇ ਨਾਲ ਵੀ ਇਸ ਨੂੰ ਜਾਇਜ਼ ਠਹਿਰਾਉਣਾ ਚਾਹੁੰਦੇ ਹਾਂ, ਕਿਉਂਕਿ ਜਦੋਂ ਗੱਲ ਦੇਸ਼ ਦੀ ਪ੍ਰਭੂ ਸੱਤਾ ਦੀ ਆਉਂਦੀ ਹੈ ਤਾਂ ਉਸ ਵੇਲੇ ਇਸ ਤਰ੍ਹਾਂ ਦਾ ਜਿਹੜੀ ਕਾਰਵਾਈ ਹੈ ਉਹ ਕਰਨੀ ਬਣਦੀ ਹੈ ਔਰ ਉਹਨੂੰ ਢੁਕਵੀਂ ਕਿਹਾ ਜਾਂਦਾ ਹੈ। ਵਿਰੋਧੀ ਦਲਾਂ ਦੇ ਨਾਲ ਮੀਟਿੰਗ ਹੋ ਚੁੱਕੀ ਹੈ ਔਰ ਅੱਜ ਦਿੱਲੀ ਦੇ ਸਾਰਾ ਦਿਨ ਮੀਟਿੰਗਾਂ ਦਾ ਦੌਰ ਚੱਲਦਾ ਰਿਹਾ। ਵਿਦੇਸ਼ਾਂ ਦੇ ਜਿਹੜੇ ਰਾਜਦੂਤ ਹੈ ਉਹਨਾਂ ਨੂੰ ਬੁਲਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਔਰ ਬਾਕੀ ਜਿਹੜੇ ਸਾਡੇ ਵਿਭਾਗੀ ਆਫੀਸਰ ਸਾਹਿਬਾਨ ਨੇ, ਉਹਨਾਂ ਨੇ ਸਾਰੇ ਹੀ ਇਹਦੇ ਕਾਰਨ ਔਰ ਸਿੱਟਿਆਂ ਦੀ ਗੱਲ ਜਿਹੜੀ ਹੈ ਡਿਸਕਸ਼ਨ ਕੀਤੀ ਹੈ। ਸੋ ਇਹਨੂੰ ਜਾਇਜ਼ ਤਾਂ ਠਹਿਰਾਇਆ ਗਿਆ ਹੈ, ਪਰ ਇਹ ਗੱਲ ਸ਼ੁਰੂ ਹੋਈ ਪਹਿਲਗਾਮ ਤੋਂ। ਭਾਸਕਰ ਜੀ, ਪਹਿਲਗਾਮ ਦਾ ਜਿਹੜਾ ਘਟਨਾਕ੍ਰਮ ਹੈ 22 ਤਰੀਕ ਦਾ, ਉਹਦੇ ਪਿੱਛੇ ਤੁਸੀਂ ਕੀ ਕਾਰਨ ਸਮਝਦੇ ਹੋ? ਕਿ ਇੰਟਰਨੈਸ਼ਨਲ ਟੈਰਰਿਜ਼ਮ ਹੀ ਇੱਕ ਕਾਰਨ ਹੈ ਜਾਂ ਹੋਰ ਭੜਕਾਹਟ ਪੈਦਾ ਕਰਨਾ, ਇਸ ਤਰ੍ਹਾਂ ਦੇ ਕੀ ਕਾਰਨ ਸਮਝਦੇ ਹੋ?
ਹਰਭਜਨ ਜੀ, ਕਸ਼ਮੀਰ ਦੇ ਵਿੱਚ ਬਹੁਤ ਟਾਈਮ ਤੋਂ, ਜਦੋਂ ਤੋਂ ਆਰਟੀਕਲ 370 ਹਟਾਇਆ ਗਿਆ ਹੈ, ਉਸ ਤੋਂ ਬਾਅਦ ਪੀਸ ਦੇ ਬਹੁਤ ਸਾਰੇ ਐਫਰਟਸ ਹੋ ਰਹੇ ਸੀ ਔਰ ਐਫਰਟ ਸਕਸੈਸਫੁਲ ਵੀ ਹੋਏ ਸੀ।
ਹੂੰ
ਉੱਥੇ ਪਰਯਟਕਾਂ ਦਾ ਜਾਣਾ, ਸੈਲਾਨੀਆਂ ਦਾ ਜਾਣਾ ਵਧਿਆ ਸੀਗਾ।
ਹੂੰ
ਇੱਕ ਤਰੀਕੇ ਨਾਲ ਆਪਾਂ ਕਹੀਏ ਕਿ ਕਸ਼ਮੀਰ ਪੀਸ ਵੱਲ ਵੱਧ ਰਿਹਾ ਸੀ ਜਾਂ ਵੱਧ ਚੁੱਕਿਆ ਸੀਗਾ।
ਅੱਛਾ।
ਉਸ ਵਕਤ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਨਾਲ ਸੈਲਾਨੀਆਂ ਨੂੰ ਟਾਰਗੇਟ ਕੀਤਾ ਗਿਆ ਔਰ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਗੋਲੀ ਮਾਰੀ ਗਈ, ਕਲਮਾ ਪੜ੍ਹਨ ਵਾਸਤੇ ਕਹਿਣਾ ਗਿਆ, ਤੇ ਇਹ ਮਨਸ਼ੇ ਉਹਨਾਂ ਦੇ ਸਾਫ਼ ਸੀਗੇ ਕਿ ਉਹ ਚਾਹੁੰਦੇ ਕੀ ਨੇ। ਔਰ ਜਦ ਇੱਕ ਔਰਤ ਨੇ ਇਹ ਗੱਲ ਕਹੀ ਕਿ ਮੈਨੂੰ ਵੀ ਗੋਲੀ ਮਾਰ ਦਿਓ, ਤੁਸੀਂ ਮੇਰੇ ਪਤੀ ਨੂੰ ਤਾਂ ਗੋਲੀ ਮਾਰਿਆ, ਤੇ ਟੈਰਰਿਸਟ ਦਾ ਇਹ ਕਹਿਣਾ ਕਿ ਮੋਦੀ ਜੀ ਕੋ ਜਾ ਕੇ ਕਹਿਣਾ ਇਹ ਬਾਤ ਅਬ। ਔਰ ਜਦ ਇਹ ਗੱਲ ਮੋਦੀ ਜੀ ਨੂੰ ਕਹੀ, ਔਰ ਦੇਖੋ 22 ਤਰੀਕ ਦਾ ਅਟੈਕ ਹੋਇਆ ਔਰ 6 ਤਰੀਕ ਰਾਤ ਨੂੰ ਇਸ ਓਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਗਿਆ ਔਰ ਇਹ ਨਾਮ ਵੀ ਜਿਹੜਾ ਓਪਰੇਸ਼ਨ ਸਿੰਦੂਰ ਰੱਖਿਆ ਗਿਆ, ਇਹਦੇ ਪਿੱਛੇ ਵੀ ਸਾਫ਼ ਤੌਰ ਤੇ ਮੈਨੂੰ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਸਾਡੀ ਔਰਤਾਂ ਜਾਂ ਜਿਹੜੇ ਲੇਡੀਜ਼ ਦੇ ਸਾਹਮਣੇ ਉਹਨਾਂ ਦੇ ਹਸਬੈਂਡਸ ਨੂੰ ਗੋਲੀਆਂ ਮਾਰੀ ਸੀਗੀ, ਸਿੰਦੂਰ ਮਿਟਾਏ ਗਏ ਸੀ, ਉਸ ਦਾ ਹੀ ਨਾਂ ਚੱਕ ਕੇ ਓਪਰੇਸ਼ਨ ਸਿੰਦੂਰ ਰੱਖਿਆ ਗਿਆ। ਔਰ ਬਹੁਤ ਟਾਈਮ ਤੋਂ ਇਹ ਗੱਲਾਂ ਚੱਲ ਰਹੀ ਸੀ। 22 ਤਰੀਕ ਨੂੰ ਇਹ ਇਨਸੀਡੈਂਟ ਹੋਇਆ, 23 ਤਰੀਕ ਨੂੰ ਅਸੀਂ ਪਾਕਿਸਤਾਨ ਦੇ ਖਿਲਾਫ ਕੁਝ ਕਦਮ ਚੱਕੇ, ਪੰਜ ਸਟੈਪ ਚੱਕੇ ਸੀਗੇ, ਜਿਹਦੇ ਵਿੱਚ ਮੇਰੇ ਖਿਆਲ ਨਾਲ ਹੁਣ ਆਪਣੇ ਦਰਸ਼ਕਾਂ ਨੂੰ ਦੱਸਣ ਦੀ ਲੋੜ ਨਹੀਂ, ਸਾਰੇ ਜਾਣਦੇ ਨੇ ਕਿ ਸਭ ਤੋਂ ਵੱਡਾ ਸਟੈਪ ਸੀਗਾ ਇੰਡਸ ਵਾਟਰ ਟ੍ਰੀਟੀ ਨੂੰ ਸਸਪੈਂਡ ਕਰਨਾ। ਉਸ ਤੋਂ ਬਾਅਦ ਪਾਕਿਸਤਾਨ ਨੇ ਕੁਝ ਸਟੈਪ ਚੱਕੇ, ਉਹ ਸ਼ਿਮਲਾ ਸਮਝੌਤੇ ਨੂੰ ਉਹਨਾਂ ਨੇ ਸਸਪੈਂਡ ਜਾਂ ਰੱਦ ਕਰਤਾ, ਜਾਂ ਉਸ ਤੋਂ ਇਲਾਵਾ ਜਿਹੜੇ ਅਸੀਂ ਸਟੈਪਸ ਲਿੱਤੇ ਸੀਗੇ, ਏਅਰ ਸਪੇਸ ਨੂੰ ਰੋਕਤਾ, ਅਸੀਂ ਵੀ ਉਸ ਤੋਂ ਬਾਅਦ ਕੁਝ ਇੱਦਾਂ ਦੇ ਸਟੈਪਸ ਲਿੱਤੇ। ਉਹ ਸਾਰੇ ਸਟੈਪਸ ਦੇ ਬਾਵਜੂਦ ਦੇਸ਼ ਦੇ ਲੋਕਾਂ ਦਾ ਗੁੱਸਾ ਉਸ 22 ਅਪ੍ਰੈਲ ਦੇ ਇਨਸੀਡੈਂਟ ਦੇ ਵਿੱਚ, ਯਾਨੀ ਦੇਸ਼ ਦੇ ਵਿੱਚ ਜੋ ਆਕਰੋਸ਼ ਸੀਗਾ, ਔਰ ਪ੍ਰਧਾਨ ਮੰਤਰੀ Narendra Modi ਉਹਨਾਂ ਦੀ ਸ਼ਖਸੀਅਤ ਨੂੰ ਜਾਣਨ ਤੋਂ ਬਾਅਦ ਲੱਗਦਾ ਸੀਗਾ ਵੀ ਇਹ ਅਟੈਕ ਜਾਂ ਇਹ ਬਦਲਾ ਕਿਉਂ ਨਹੀਂ ਲਿੱਤਾ ਜਾ ਰਿਹਾ। ਔਰ ਜਦ ਅੱਜ ਅਸੀਂ ਸਵੇਰੇ ਉੱਠੇ, ਕਿਉਂਕਿ ਕੱਲ ਸ਼ਾਮ ਤੱਕ ਇਹ ਗੱਲਾਂ ਚੱਲ ਰਹੀ ਸੀ ਵੀ ਅੱਜ ਮੌਕ ਡਰਿਲ ਹੋਣੀ ਹੈ ਔਰ ਪੰਜਾਬ ਦੇ 20 ਸ਼ਹਿਰਾਂ ਦੇ ਵਿੱਚ ਜਾਂ ਪੂਰੇ ਦੇਸ਼ ਦੇ 260 ਸ਼ਹਿਰਾਂ ਦੇ ਵਿੱਚ ਇਹ ਮੌਕ ਡਰਿਲ ਹੋਣੀ ਹੈ, ਯਾਨੀ ਯੁੱਧ ਦੀ ਤਿਆਰੀਆਂ ਚੱਲ ਰਹੀ ਸੀ। ਬਚਣਾ ਕਿੱਦਾਂ?
ਔਰ ਇਸ ਯੁੱਧ ਨੂੰ ਅੰਜਾਮ ਦੇ ਦਿੱਤਾ ਗਿਆ। ਔਰ ਜਦੋਂ ਤੱਕ ਲੋਕ ਅਜੇ ਮੈਂਟਲੀ ਸੋਚਦੇ ਪਏ ਸੀ ਕਿ ਸ਼ਾਇਦ ਮੌਕ ਡਰਿਲ ਤੋਂ ਬਾਅਦ ਕੁਛ ਨਾ ਕੁਛ ਹੋ ਜਾਏਗਾ, ਉਸ ਤੋਂ ਪਹਿਲਾਂ ਹੀ ਇਹ ਕਾਰਵਾਈ ਕਰਕੇ ਜਿਹੜਾ ਸੰਦੂਰ ਅੰਜਾਮ ਦੇ ਦਿੱਤਾ ਗਿਆ ਇਸ ਆਪਰੇਸ਼ਨ ਨੂੰ। ਮੈਂ ਸਮਝਦਾ ਕਿ ਜਿਵੇਂ ਤੁਸੀਂ ਦੱਸ ਰਹੇ ਸੀ, ਇਹਨੂੰ ਜਾਇਜ਼ ਠਹਿਰਾ ਰਹੇ ਸੀ, ਅਸੀਂ ਇਹਦੇ ਤੇ ਸਟੈਂਪ ਲਾ ਰਹੇ ਹਾਂ। ਜਿਵੇਂ ਸਾਰਾ ਦਿਨ ਅਸੀਂ ਦੇਖਿਆ ਮੀਡੀਆ ਦੇ ਉੱਤੇ ਕਿ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਉਹ ਲੋਕ ਕਿਸ ਤਰ੍ਹਾਂ ਇਹਦੀ ਪ੍ਰਸ਼ੰਸਾ ਕਰ ਰਹੇ ਆ, ਸਰਕਾਰ ਦੀ ਕਿਸ ਤਰ੍ਹਾਂ ਪ੍ਰਸ਼ੰਸਾ ਕਰ ਰਹੇ ਆ, ਉਹਨਾਂ ਦੇ ਦਿਲ ਨੂੰ ਠੰਡਕ ਮਹਿਸੂਸ ਹੋ ਰਹੀ ਹੈ। ਹਰ ਭਾਰਤਵਾਸੀ ਇਸ ਨੂੰ ਕਿਸੇ ਨਾ ਕਿਸੇ ਹੱਦ ਤੱਕ ਤਾਂ ਜਾਇਜ਼ ਠਹਿਰਾ ਹੀ ਰਿਹਾ, ਕਿਉਂਕਿ ਜਦੋਂ ਆਪਣਿਆਂ ਦਾ ਨੁਕਸਾਨ ਹੁੰਦਾ ਜਾਂ ਆਪਣਾ ਨੁਕਸਾਨ ਹੁੰਦਾ ਤਾਂ ਅਸਲੀ ਦਰਦ ਦਾ ਪਤਾ ਤਾਂ ਹੀ ਲੱਗਦਾ ਇਨਸਾਨ ਨੂੰ। ਜਦੋਂ ਅਸੀਂ ਗੱਲ ਕਰਦੇ ਹਾਂ ਕ੍ਰਾਸ ਬਾਰਡਰ ਟੈਰਰਿਜ਼ਮ ਦੀ, ਤਾਂ ਇਹ ਟੈਰਰਿਜ਼ਮ ਕਾਫੀ ਦੇਰ ਤੋਂ ਚੱਲਦਾ ਆ ਰਿਹਾ ਹੈਗਾ। ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਕੋਈ ਹੋਰ ਕਦਮ ਵੀ ਇਸ ਤੋਂ ਇਲਾਵਾ ਉਠਾ ਸਕਦੀ ਹੈ ਕਿ ਯੁੱਧ ਹੀ ਇਹਦਾ ਇੱਕੋ ਇੱਕ ਇਲਾਜ ਹੈ?
ਨਹੀਂ, ਦੇਖੋ, ਇਹ ਸਰਕਾਰ ਹਰ ਜਿਹੜਾ ਕਦਮ ਹੈਗਾ ਨਾ, ਉੱਥੇ ਸਾਡੇ ਨਾਲੋਂ ਬਹੁਤ ਜ਼ਿਆਦਾ ਐਕਸਪਰਟਸ ਬੈਠੇ ਆ, ਆਰਮੀ, ਨੇਵੀ, ਏਅਰ ਫੋਰਸ ਔਰ ਸਿਵਲੀਅਨਸ ਵਗੈਰਾ। ਜਿੱਦਾਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਥੋੜ੍ਹੇ ਦਿਨ ਪਹਿਲੇ ਆਰਮੀ ਚੀਫ ਨਾਲ, ਫਿਰ ਨੇਵੀ ਚੀਫ ਨਾਲ, ਏਅਰ ਫੋਰਸ ਨਾਲ ਅਲੱਗ-ਅਲੱਗ ਵੀ ਕੀਤੀਆਂ। ਫਿਰ ਜੋ NSA, national security adviser, ਸਾਡੇ CDS ਸਾਹਿਬ ਹੈਗੇ ਆ, ਉਹ ਤੇ ਗੱਲਾਂ ਜਿਹੜੀਆਂ ਤੁਹਾਨੂੰ ਪਤਾ ਹਾਇਰ ਲੈਵਲ ਤੇ ਸੀਕ੍ਰੇਟ ਹੁੰਦੀਆਂ, ਬਟ ਜੋ ਰਿਸਪੌਂਸ ਚਾਹੀਦਾ ਸੀ, ਉਹ ਡਿਸਾਈਡ ਕੀਤਾ ਜਾਂਦਾ। ਔਰ ਉਦੋਂ ਵੀ ਜੋ ਅਸੀਂ ਅਖਬਾਰਾਂ 'ਚ ਪੜ੍ਹ ਰਹੇ ਹਾਂ, ਸੁਣ ਰਹੇ ਸੀ ਕਿ ਪੀਐਮ ਸਾਹਿਬ ਨੇ ਦੱਸਤਾ ਸਾਰਿਆਂ ਨੂੰ ਵੀ ਤੁਸੀਂ ਆਪ ਪਲਾਨ ਕਰੋ, ਆਪਣੇ ਹਿਸਾਬ ਨਾਲ ਕਰੋ। ਔਰ time of action the army, navy, air force ਕਰਦੇ ਆ, time of own choosing is the best, ਤਾਂ ਕਿ ਐਨੀਮੀ ਗੈਸ ਕਰਦਾ ਰਵੇ ਔਰ ਉਦੋਂ ਸਟ੍ਰਾਈਕ ਕਰੋ when they are not expecting.
ਬਹੁਤ ਅੱਛੀ ਗੱਲ ਹੈ। ਮੈਂ ਗੱਲ ਨੂੰ ਦੁਬਾਰਾ ਤੁਹਾਡੇ ਨਾਲ ਜੋੜਨਾ ਚਾਹੂੰਗਾ, ਪਰ ਇਸ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਲੋਕ ਕੀ ਸੋਚਦੇ ਆ, ਇਹ ਜਿਹੜਾ ਆਪਰੇਸ਼ਨ ਸਿੰਦੂਰ ਕੀਤਾ ਗਿਆ ਹੈ, ਇਹਦੇ ਪਾਸੇ ਲੋਕਾਂ ਦੀ ਕੀ ਰਾਏ ਹੈ। ਉਹਨਾਂ ਦੇ ਨਾਲ ਕੁਝ ਗੱਲਬਾਤ ਦੀਆਂ ਝਲਕੀਆਂ ਜਿਹੜੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ ਪਹਿਲੇ।
ਜੋ ਅੱਤਵਾਦ ਨੇ ਪਿਛਲੇ ਦਿਨੀ ਪਹਿਲਗਾਮ 'ਚ ਹਮਲਾ ਕਰਕੇ ਸਾਡੇ ਨਿਰਦੋਸ਼ ਲੋਕ ਮਾਰੇ ਸੀ ਤੇ ਭੈਣਾਂ ਦੇ ਸੰਧੂਰ ਉਜਾੜੇ ਸੀ, ਭਾਰਤੀ ਫੌਜ ਨੇ ਰਾਤ ਜੋ ਉਹਨਾਂ ਨੂੰ ਆਪਰੇਸ਼ਨ ਸਿੰਦੂਰ ਰਾਹੀਂ ਜਵਾਬ ਦਿੱਤਾ ਤੇ ਅੱਤਵਾਦ ਦੇ 9 ਟਿਕਾਣੇ ਖਤਮ ਕੀਤੇ ਨੇ ਤੇ 70 ਤੋਂ ਵੱਧ ਅੱਤਵਾਦੀ ਮਾਰੇ ਨੇ। ਪੂਰਾ ਦੇਸ਼ ਅੱਜ ਖੁਸ਼ੀ ਮਨਾ ਰਿਹਾ ਕਿ ਤੇ ਵਿਸ਼ਵਾਸ ਦਿਵਾ ਰਿਹਾ ਕਿ ਪੂਰਾ ਦੇਸ਼ ਭਾਰਤ ਸਰਕਾਰ ਤੇ ਫੌਜ ਦੇ ਨਾਲ ਖੜਾ।
ਸਾਡੀਆਂ ਜਿਹੜੀਆਂ ਫੌਜਾਂ ਨੇ, ਇਹ ਬਹੁਤ ਤਕੜੀਆਂ ਫੌਜਾਂ ਨੇ। ਇਹਨਾਂ ਦਾ ਮੁਕਾਬਲਾ ਸੰਸਾਰ ਵਿੱਚ ਕੋਈ ਕਰ ਨਹੀਂ ਸਕਦਾ।
ਔਰ ਇਸ ਮੌਕੇ ਜਿਸ ਤਰ੍ਹਾਂ ਆਪਣੇ ਸਰਕਾਰ ਨੇ ਆਪਣੇ ਬੜੀ ਆਪਣੇ ਜਿਹੜੀ ਸਟ੍ਰੈਟਜੀ ਆਪਣੇ ਬਣਾ ਕੇ ਜਿਹੜੀ ਆਪਣੇ ਏਅਰ ਸਟ੍ਰਾਈਕ ਕੀਤੀ ਹੈ, ਇਹ ਵੀ ਆਪਣੇ ਜਿਹੜੀ ਸਰ ਬੜੀ ਸ਼ਲਾਘਾਯੋਗ ਹੈ। ਔਰ ਇਹੋ ਜਿਹੜੀ ਸਾਨੂੰ ਪਾਕਿਸਤਾਨ ਨੂੰ ਬੜੀ ਵੱਡੀ ਚੇਤਾਵਨੀ ਜਿਹੜੀ ਅਸੀਂ ਦਿੱਤੀ ਗਈ ਹੈ ਔਰ ਉਹਨੂੰ ਸਮਝਣਾ ਚਾਹੀਦਾ ਕਿ ਜੇ ਉਹ ਆਪਣੇ ਆਪ ਨੂੰ ਪੂਰੇ ਦਾ ਪੂਰਾ ਤੋੜਨਾ ਨਹੀਂ ਚਾਹੁੰਦਾ ਤੇ ਫਿਰ ਉਹ ਆਪਣੇ ਜਿਹੜਾ ਹਿੰਦੁਸਤਾਨ ਨਾਲ ਜਿਹੜੇ ਇਹ ਛੋਟੇ ਮੋਟੇ ਜਿਹੜੇ ਪੰਗੇ ਲੈਣੇ ਆਪਣੇ ਬੰਦ ਕਰੇ।
ਇਹਨਾਂ ਨੇ ਬਾਰ-ਬਾਰ ਸਾਨੂੰ ਬਹੁਤ ਜ਼ਿਆਦਾ ਪਾਕਿਸਤਾਨ ਨੇ ਪਰੇਸ਼ਾਨ ਕਰ ਰੱਖਿਆ ਸੀ। ਆਏ ਦਿਨ ਸੀਜ਼ ਫਾਇਰ ਦਾ ਉਲੰਘਣ ਕਰਦੇ ਸੀਗੇ। ਇਸ ਲਈ ਉਹਦਾ ਜਵਾਬ ਮੋਦੀ ਜੀ ਨੇ ਬਹੁਤ ਹੀ ਵਧੀਆ ਦਿੱਤਾ ਹੈਗਾ।
वो इंडिया गवर्नमेंट ने या Indian air force, Indian army ने जो सिंदूर ऑपरेशन चलाया है, बहुत अच्छा है। मतलब उनको जवाब दिया है, जो हमारे 27 लोग, इंडिया के मासूम लोगों को इन्होंने जान ली है। मतलब कि पाकिस्तान, सारी वर्ल्ड को, सारी दुनिया को पता है कि जो ये टेररिस्ट है, ये पाकिस्तान ही चलाता है, पाकिस्तान से आते हैं।
ਇੰਨਾ ਜੋਸ਼ ਹੈ ਕਿ ਅਸੀਂ ਵੀ ਚਾਹੁੰਦੇ ਹਾਂ ਕਿ ਉਹ ਸਾਨੂੰ ਮੋਦੀ ਦੁਬਾਰਾ ਬੁਲਾਏ, ਸਾਨੂੰ ਮੌਕਾ ਦੁਬਾਰਾ ਸੇਵਾ ਕਰਨ ਦੇ। ਅਸੀਂ ਰਿਟਾਇਰਡ ਹੈ, 3 ਸਾਲ, 2 ਸਾਲ ਹੋ ਗਿਆ ਰਿਟਾਇਰਡ ਹੈ ਦੇ 4 ਸਾਲ, ਫਿਰ ਵੀ ਅਸੀਂ ਚਾਹੁੰਦੇ ਹਾਂ ਵੀ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਆਰਮੀ ਨਾਲ ਜਾਈਏ, ਉਹਦੇ ਨਾਲ ਲੜਾਈ ਲੜੀਏ ਪਾਕਿਸਤਾਨ ਦੇ।
ਅਸੀਂ ਆਰਮੀ ਦਾ ਸਾਥ ਦਿਆਂਗੇ, ਅਸੀਂ ਅੱਗੇ ਜਾਵਾਂਗੇ ਆਰਮੀ ਦੇ ਨਾਲ, ਬਿਲਕੁਲ ਡਟ ਕੇ ਮੁਕਾਬਲਾ ਕਰਾਂਗੇ ਪਾਕਿਸਤਾਨ ਦਾ।
ਲੋਕਾਂ ਨੂੰ ਜਦੋਂ ਮਾਰਿਆ ਜਾਂਦਾ ਤੇ ਇਸ ਤਰ੍ਹਾਂ ਦਾ ਆਕਰੋਸ਼ ਲੋਕਾਂ ਦੇ ਵਿੱਚ ਆਉਣਾ ਬੜਾ ਸੁਭਾਵਿਕ ਹੈ, ਜਿਹੜਾ ਤੁਸੀਂ ਸੁਣ ਰਹੇ ਸੀ ਵੱਖ-ਵੱਖ ਸ਼ਬਦਾਂ ਦੇ ਰਾਹੀਂ ਵੱਖ-ਵੱਖ ਲੋਕਾਂ ਨੇ ਕਿਸ ਤਰ੍ਹਾਂ ਆਪਣੇ ਵਿਚਾਰ ਜਿਹੜੇ ਆ ਉਹ ਸਾਡੇ ਸਾਹਮਣੇ ਰੱਖੇ ਆ। ਤੁਸੀਂ ਗੱਲ ਕਰ ਰਹੇ ਸੀ ਨਾਰੀ ਸ਼ਕਤੀ ਦੀ, ਤੁਸੀਂ ਗੱਲ ਕਰ ਰਹੇ ਸੀ ਸੰਦੂਰ ਦੀ। ਜਿਹੜੇ ਦੋ ਕਮਾਂਡਰ ਸੀਗੇ ਇਸ, Colonel Sofiya Qureshi and Wing Commander Vyomika Singh, ਇਹ ਪੂਰਾ ਪਲਾਨਡ ਤਰੀਕੇ ਨਾਲ ਕੀਤਾ ਗਿਆ ਕਿ ਆਪਰੇਸ਼ਨ ਦਾ ਨਾਮ ਵੀ ਨਾਰੀ ਸ਼ਕਤੀ ਨਾਲ ਜੋੜਿਆ ਗਿਆ, ਸੰਦੂਰ ਦੇ ਨਾਮ ਤੇ ਰੱਖਿਆ ਗਿਆ। ਔਰ ਇਹਦੇ ਪਿੱਛੇ ਸਰਕਾਰ ਦੀ ਕੀ ਮਨਸ਼ਾ ਹੋ ਸਕਦੀ ਹੈ ਕਿ ਨਾਰੀ ਸ਼ਕਤੀ ਨੂੰ ਅਸੀਂ ਪ੍ਰਫੁੱਲਤ ਹੁੰਦਿਆਂ ਦੇਖ ਰਹੇ ਹਾਂ ਭਾਰਤ ਦੇ ਵਿੱਚ?
ਦੇਖੋ, ਜਿਸ ਤਰੀਕੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ, ਬਿਲਕੁਲ ਠੀਕ ਕਹਿ ਰਹੇ ਹੋ, ਆਪਰੇਸ਼ਨ ਸਿੰਦੂਰ ਇਸ ਕਰਕੇ ਵੀ ਇਹਦਾ ਨਾਮ ਦਿੱਤਾ ਗਿਆ ਕਿ ਉਹਨਾਂ ਅੱਤਵਾਦੀਆਂ ਨੇ, ਜਿਨ੍ਹਾਂ ਨੂੰ ਅਸੀਂ ਸਬਕ ਸਿਖਾਉਣਾ ਚਾਹੁੰਦੇ ਸੀਗੇ, ਉਹਨਾਂ ਨੇ ਸਾਡੀ ਭੈਣਾਂ ਦਾ ਸਿੰਦੂਰ ਉਜਾੜਿਆ ਸੀਗਾ ਔਰ ਟਾਰਗੇਟ ਕਰਕੇ ਜਿਹੜੇ ਪਤੀਆਂ ਨੂੰ ਮਾਰਿਆ ਸੀਗਾ। ਤੇ ਪਤਨੀ ਜਦ ਜਿਸ ਤਰ੍ਹਾਂ ਅਸੀਂ ਗੱਲ ਦੱਸ ਕੇ ਹਟੇ ਹਾਂ ਕਿ ਮੈਨੂੰ ਵੀ ਮਾਰ ਦਿਓ, ਉਹ ਕਹਿੰਦੇ ਮੋਦੀ ਜੀ ਨੂੰ ਜਾ ਕੇ ਦੱਸੋ। ਹੁਣ ਜਿਸ ਤਰੀਕੇ ਨਾਲ ਇਹ ਬਦਲਾ ਲਿੱਤਾ ਗਿਆ, ਕਾਫੀ ਟਾਈਮ ਤੋਂ ਇਹ ਗੱਲ ਚੱਲ ਰਹੀ ਸੀ ਕਿ ਪਾਕਿਸਤਾਨ ਦੇ ਉੱਤੇ ਅਟੈਕ ਕਰ ਦੇਣਾ ਚਾਹੀਦਾ ਹੈ, ਆਵਾਮ ਦੀ ਆਵਾਜ਼ ਸੀ। ਔਰ ਇਹ ਜਿਹੜਾ ਅਸੀਂ ਅਟੈਕ ਕੀਤਾ, ਸਟ੍ਰੈਟਜੀਕਲੀ ਦੇਖੋ ਤੁਸੀਂ, ਅਸੀਂ ਪੂਰੇ ਟਾਰਗੇਟ ਕੀਤੇ ਨੇ ਔਰ ਜਿਸ ਤਰੀਕੇ ਨਾਲ ਇਹ ਪ੍ਰੈਸ ਬਰੀਫਿੰਗ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਬਿਲਕੁਲ ਸਟੀਕ ਅਸੀਂ ਕਾਰਵਾਈ ਕੀਤੀ, ਜਿਹੜੇ ਅੱਤਵਾਦੀਆਂ ਦੇ ਠਿਕਾਣੇ ਸੀਗੇ ਉਹਨਾਂ ਦੇ ਉੱਤੇ ਅਟੈਕ ਕੀਤਾ। ਜੇ ਪਾਕਿਸਤਾਨ ਹੁਣ ਸਾਹਮਣੇ ਆ ਕੇ ਅਗਰ ਕਹਿੰਦਾ ਨਹੀਂ ਇਹਨਾਂ ਨੇ ਪਾਕਿਸਤਾਨ ਸਾਡੇ ਆਤੰਕਵਾਦੀਆਂ ਦੇ ਠਿਕਾਣੇ ਨਹੀਂ ਸੀ, ਉਹ ਆਮ ਲੋਕ ਜਾਂ ਸਿਵਲੀਅਨ ਸੀਗੇ, ਤੇ ਇਹਦੇ ਉੱਤੇ ਸਾਡੇ ਕੋਲ ਪੁਖਤਾ ਸਬੂਤ ਨੇ ਕਿ ਉਹ ਅੱਤਵਾਦੀਆਂ ਦੇ ਹੀ ਠਿਕਾਣੇ ਸੀਗੇ।
ਇਹ ਬਿਲਕੁਲ ਠੀਕ ਹੈ ਜੀ।
ਯਾਨੀ ਇੰਟਰਨੈਸ਼ਨਲ ਲੈਵਲ ਤੇ ਵੀ ਜਦ ਇਹ ਗੱਲ ਉੱਠਦੀ ਹੈ ਤੇ ਅਸੀਂ ਸਟ੍ਰੈਟਜੀਕਲੀ ਆਪਣੇ ਆਪ ਨੂੰ ਪ੍ਰੂਵ ਕਰ ਸਕਦੇ ਹਾਂ ਕਿ ਅਸੀਂ ਅੱਤਵਾਦੀਆਂ ਦੇ ਠਿਕਾਣੇ ਦੇ ਉੱਤੇ ਅਟੈਕ ਕੀਤਾ, ਨਾ ਕਿ
ਇਹ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਭਾਰਤ ਨੇ ਜਿਹੜਾ ਅਟੈਕ ਕੀਤਾ ਉਹ ਪੂਰੀ ਸਟ੍ਰੈਟਜੀ ਦੇ ਨਾਲ, ਪੂਰੇ ਤਰੀਕੇ ਦੇ ਨਾਲ ਕੀਤਾ ਹੈਗਾ। ਔਰ ਉਹਦੇ ਵਿੱਚ ਮੈਂ ਪੜ੍ਹ ਰਿਹਾ ਸੀ ਕਿ UNSC ਨੂੰ ਜਿਹੜੇ ਸਾਰੇ ਮੈਂਬਰ ਹੈਗੇ ਆ, ਉਹਨਾਂ ਨੂੰ ਵੀ ਇਹਦੀ ਇੱਕ ਇੱਕ ਕਾਰਵਾਈ ਬਾਰੇ ਜਾਣਕਾਰੀ ਦਿੱਤੀ ਗਈ ਹੈ। ਨੈਸ਼ਨਲ ਸਿਕਿਉਰਿਟੀ ਕੌਂਸਲ ਜਿਹੜੀ ਹੈਗੀ ਹੈ, ਉਹਦੇ ਜਿੰਨੇ ਵੀ ਦੇਸ਼ ਮੈਂਬਰ ਹੈਗੇ ਆ, ਉਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਕਿਵੇਂ ਆਪਰੇਟ ਕੀਤਾ ਗਿਆ ਹੈ ਸਾਰਾ। ਜਦੋਂ ਗੱਲ ਕਰਦੇ ਹਾਂ ਅਸੀਂ ਲੋਕਾਂ ਦੇ ਆਕਰੋਸ਼ ਦੀ, ਲੋਕਾਂ ਦੀਆਂ ਭਾਵਨਾਵਾਂ ਦੀ, ਇੱਕ ਪਾਸੇ ਤਾਂ ਉਹ ਜੋਸ਼ ਦੇ ਵਿੱਚ ਹੈ, ਪਰ ਇੱਕ ਪਾਸੇ ਆਮ ਸਿਵਲੀਅਨ ਯੁੱਧ ਤੋਂ ਡਰਦਾ ਵੀ ਹੈ ਕਿਤੇ ਨਾ ਕਿਤੇ। ਕੀ ਸੋਚਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਭਾਵਨਾਵਾਂ ਲੋਕਾਂ ਦੇ ਅੰਦਰ ਹੋਣੀਆਂ ਚਾਹੀਦੀਆਂ ਇਸ ਸਮੇਂ?
ਦੇਖੋ, ਯੁੱਧ ਜਿਹੜਾ ਹਮੇਸ਼ਾ ਹੀ ਮਤਲਬ ਕੋਈ ਡਿਜ਼ਾਇਰਡ ਨਹੀਂ ਹੈਗਾ, ਕੋਈ ਨਹੀਂ ਚਾਹੁੰਦਾ ਕਿ ਯੁੱਧ ਹੋਵੇ ਕਿ ਹਰ ਯੁੱਧ ਦੇ ਨਾਲ ਸਾਡੀ ਇਕਨੋਮੀ ਪਿੱਛੇ ਚਲੀ ਜਾਂਦੀ ਹੈ, ਬਹੁਤ ਲੋਕੀ ਘਰਾਂ ਤੋਂ ਡਿਸਪਲੇਸ ਹੋ ਜਾਂਦੇ ਆ, ਖਾਸ ਕਰਕੇ ਸਾਡੇ ਬਾਰਡਰ ਏਰੀਆ ਦੇ। ਪਰ ਥੋੜ੍ਹੇ ਦਿਨ ਪਹਿਲੇ ਅਸੀਂ ਦੇਖ ਰਹੇ ਸੀ ਬਾਰਡਰ ਏਰੀਆ ਦੇ ਇੰਟਰਵਿਊਜ਼ ਹੋਈਆਂ, ਜਿਹੜੀਆਂ ਫੈਂਸਿੰਗ ਹੈ ਉਹ ਤੋਂ ਅੱਗੇ ਵੀ ਆ, ਉਹ ਕਹਿੰਦੇ ਠੀਕ ਹੈ, ਸਾਨੂੰ ਪਤਾ ਆਪਣਾ ਡੰਡਾ ਡੋਰੀਆ ਚੱਕ ਕੇ ਪਿੱਛੇ ਜਾਣਾ ਪਏਗਾ, ਪਰ ਉਹ ਕਹਿੰਦੇ ਨਹੀਂ, ਅਸੀਂ ਬੱਚਿਆਂ ਨੂੰ ਭੇਜ ਦਿਆਂਗੇ, ਆਪ ਇੱਥੇ ਹੀ ਰਵਾਂਗੇ, ਆਰਮੀ ਦੀ ਸਪੋਰਟ ਕਰਾਂਗੇ। ਮੈਂ 62 ਔਰ 65 ਦਾ ਅਸੀਂ ਘਰੋਂ ਇਹ ਸਟੂਡੈਂਟਸ ਦੇਖੇ ਆ। ਔਰ ਜਦੋਂ ਜਨੂਨ ਹੁੰਦਾ, ਵਧੀਆ ਗੱਲ ਆਰਮੀ ਇੰਡੀਆ 'ਚ ਇਹ ਹੈ, ਜਦੋਂ ਕੋਈ ਇੱਦਾਂ ਦਾ ਮੌਕਾ ਹੁੰਦਾ ਸਾਰੇ ਆਪਣੇ ਵਿਤਕਰੇ ਵਗੈਰਾ ਭੁਲਾ ਕੇ ਇੱਕ ਹੋ ਜਾਂਦੇ ਆ। ਉਦੋਂ ਅਸੀਂ ਆਪ ਖੁਦ ਇੱਦਾਂ ਚਾਦਰਾਂ ਫੜ ਕੇ ਜਾਂਦੇ ਸੀ। ਮੈਂ 1949 ਦਾ ਬੋਰਨ ਹੈ, ਹੁਣ ਮੈਂ 75 ਜਸਟ ਕ੍ਰਾਸ ਕੀਤਾ, ਤੇ ਅਸੀਂ ਉਹ ਐਜ਼ ਸਟੂਡੈਂਟ ਦੇਖਿਆ। ਤੇ ਉਹ ਜਦੋਂ ਹੁੰਦਾ ਨਾ, ਉਹ 'ਚ ਕੋਈ ਨਫਾ ਨੁਕਸਾਨ ਦੀ ਗੱਲ ਨਹੀਂ ਹੁੰਦੀ। ਸਾਡੇ ਆਦਮਪੁਰ ਦੇ ਆਲੇ ਦੁਆਲੇ, ਮੇਰਾ ਪਿੰਡ ਬਿਲਕੁਲ ਆਦਮਪੁਰ ਦੇ ਆਊਟਸਕਰਟਸ ਤੇ ਹੈਗਾ, ਮਾਨਕੋ ਕਢਿਆਲ, ਤੇ ਉਦੋਂ 62 'ਚ ਫੈਂਸਿੰਗ ਵੀ ਨਹੀਂ ਸੀ ਹੋਈ, ਸਾਡੀਆਂ ਜ਼ਮੀਨਾਂ ਤੇ ਬਣਿਆ ਐਕਵਾਇਰ ਹੋ ਕੇ ਲੋਕੀ ਬਿਲਕੁਲ ਬਹੁਤ ਕਰੇ ਸੀ। 62 ਜਿੰਨੇ ਟਰੁੱਪ ਸੀਗੇ, ਮੇਰੇ ਚਾਚਾ ਜੀ ਵਗੈਰਾ ਉੱਥੇ ਸੀਗੇ, ਅਸੀਂ ਸ਼ਾਮ ਨੂੰ ਰੋਟੀ ਵਗੈਰਾ ਦੇ ਕੇ ਆਈ ਦੀ ਸੀ। ਔਰ 65 ਦੀ ਵਾਰ 'ਚ ਜਿੱਦੇ AD guns ਲੱਗੇ, ਏਅਰ ਡਿਫੈਂਸ ਗਨਸ, ਅਸੀਂ ਉਹਨਾਂ ਕੋਲ ਜਾਣਾ, ਦੁੱਧ ਲੱਸੀ ਉਹਨਾਂ ਨੂੰ ਦੇ ਕੇ ਆਉਣਾ ਕਿ ਇਹਨਾਂ ਨੂੰ ਰੋਟੀ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਅਗਰ ਯੁੱਧ ਹੁੰਦਾ ਹੈ, ਵੈਸੇ ਤਾਂ ਇਹ ਡਿਜ਼ਾਇਰਡ ਨਹੀਂ ਹੈ, ਜਦੋਂ ਤੁਸੀਂ ਕਿਹਾ ਕੋਈ ਵੀ ਦੇਸ਼ ਨਹੀਂ ਚਾਹੁੰਦਾ ਕਿ ਯੁੱਧ ਹੋਵੇ, ਕੋਈ ਵੀ ਸਿਵਲੀਅਨ ਖਾਸ ਕਰਕੇ ਨਹੀਂ ਚਾਹੁੰਦਾ ਕਿ ਯੁੱਧ ਹੋਵੇ, ਪਰ ਅਗਰ ਹੁੰਦਾ ਹੈ ਤੇ ਸਾਨੂੰ ਆਪਣੀ ਜਿਹੜੀ ਸਿਕਿਉਰਿਟੀ ਹੈ, ਜਿਹੜੀ ਸਾਡੀ ਆਰਮੀ ਹੈ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣ ਦਾ ਮੌਕਾ ਹੁੰਦਾ ਹੈ।
ਹਾਂ,
ਪੰਜਾਬ 'ਚ ਬੈਠੇ ਹਾਂ ਭਾਸਕਰ ਜੀ, ਪੰਜਾਬ ਦੀ ਲਗਭਗ 500 ਕਿਲੋਮੀਟਰ ਜਿਹੜੀ ਸਰਹੱਦ ਹੈ ਉਹ ਪਾਕਿਸਤਾਨ ਦੇ ਨਾਲ ਟੱਚ ਕਰਦੀ ਹੈ। ਕੀ ਸੋਚਦੇ ਹੋ ਕਿ ਜੇ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ ਤੇ ਭਾਰਤ ਦਾ ਕਿੰਨਾ ਕੁ ਨੁਕਸਾਨ ਹੋਏਗਾ? ਵੈਸੇ ਬੜਾ ਮਸ਼ਹੂਰ ਅਖਾਣ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ। ਕੀ ਲੱਗਦਾ
ਵੈਸੇ ਜਦ ਵੀ ਕਦੀ ਲੜਾਈ ਦੀ ਸਥਿਤੀ ਬਣਦੀ ਹੈ ਤੇ ਪੰਜਾਬ ਦੇ ਵਿੱਚ ਇਹਦਾ ਇੰਪੈਕਟ ਤੇ ਪੈਂਦਾ ਹੈ। ਪੰਜਾਬ ਨੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਘੱਟ ਤੋਂ ਘੱਟ ਤਿੰਨ ਵਾਰ ਇਹ ਸਾਰਾ ਚੀਜ਼ਾਂ ਦੇਖੀਆਂ ਤੇ ਝੇਲੀਆਂ ਵੀ ਹੈਗੀਆਂ। ਹੁਣ 1947 ਦੀ ਵੰਡ ਦੇ ਵਿੱਚ ਸਭ ਤੋਂ ਜ਼ਿਆਦਾ ਇਫੈਕਟ ਕੌਣ ਹੋਇਆ? ਪੰਜਾਬ।
ਪੰਜਾਬ।
ਉਸ ਤੋਂ ਬਾਅਦ ਭਾਵੇਂ 65 ਦੀ ਲੜਾਈ ਹੋਏ, 71 ਦੀ ਲੜਾਈ ਹੋਏ, ਪੰਜਾਬ ਹਮੇਸ਼ਾ ਹੀ ਖੜਾ ਰਿਹਾ। ਜਦ ਵੀ ਇਦਾਂ ਦੀ ਸਿਚੁਏਸ਼ਨ, ਅੱਜ ਵੀ ਪੰਜਾਬ ਇਸ ਸਿਚੁਏਸ਼ਨ ਨੂੰ ਨਿਪਟਣ ਵਾਸਤੇ ਖੜਾ ਹੈ। ਔਰ ਮੈਨੂੰ ਇਹ ਲੱਗਦਾ ਜਿਸ ਤਰ੍ਹਾਂ ਜਨਰਲ ਸਾਹਿਬ ਨੇ ਵੀ ਕਿਹਾ ਕਿ ਪੂਰਾ ਦੇਸ਼ ਇਦਾਂ ਦੇ ਮੌਕੇ ਦੇ ਵਿੱਚ ਇੱਕ ਹੋ ਜਾਂਦਾ ਹੈ। ਤੁਸੀਂ ਇਹ ਦੇਖੋ ਕਿ ਮੈਂ ਅਗਰ ਤਿੰਨ ਚਾਰ ਇਨਸੀਡੈਂਟ ਦੇਖੋ, ਕਾਰਗਿਲ ਵਾਰ ਦੇ ਟਾਈਮ ਪੂਰਾ ਦੇਸ਼ ਇਕੱਠਾ ਸੀਗਾ। ਉਸ ਤੋਂ ਇਲਾਵਾ ਜਦ ਅਸੀਂ ਪਰਮਾਣੂ ਟੈਸਟ ਕੀਤੇ ਸੀਗੇ, ਉਸ ਵਕਤ ਵੀ ਮੈਂ ਦੇਸ਼ ਨੂੰ ਖੁਸ਼ੀਆਂ ਮਨਾਉਂਦੇ ਹੋਏ ਦੇਖਿਆ ਗਿਆ। ਚੰਦਰਯਾਨ ਅਸੀਂ ਲਾਂਚ ਕੀਤਾ, ਤਦ ਪੂਰਾ ਦੇਸ਼ ਇਕੱਠਾ ਸੀਗਾ। ਔਰ ਅੱਜ ਓਪਰੇਸ਼ਨ ਸਿੰਦੂਰ ਤੋਂ ਬਾਅਦ ਵੀ ਦੇਸ਼ ਇੱਕ ਵਾਰ ਫੇਰ ਬਿਲਕੁਲ ਇਕੱਠਾ ਖੜਾ ਹੈ। ਇਹਦੇ ਵਿੱਚ ਧਰਮ, ਜਾਤ ਜਾਂ ਕਿਸੇ ਵੀ ਤਰੀਕੇ ਦੀ ਕੋਈ ਡਿਫਰੈਂਸਸ ਨਹੀਂ ਹੈ। ਔਰ ਭਾਰਤ ਦੀ ਖੂਬਸੂਰਤੀ ਹੈ ਵੇ ਕਿ ਜਦ ਲੋੜ ਪੈਂਦੀ ਹੈ ਤਦ ਪੂਰਾ ਦੇਸ਼ ਇਕੱਠਾ ਹੋ ਜਾਂਦਾ ਹੈ। ਔਰ ਮੈਂ ਫੌਜ ਨੂੰ ਵੀ ਔਰ ਸਾਡੇ ਪ੍ਰਧਾਨ ਮੰਤਰੀ ਨੂੰ ਵੀ ਵਧਾਈ ਦੇਣਾ ਚਾਹਾਂਗਾ ਇਸ ਮੌਕੇ ਤੇ ਕਿ ਜੋ ਕੁਝ ਇਹ ਕੀਤਾ ਹੈ ਉਹ ਬਿਲਕੁਲ ਸਟੀਕ ਮੌਕੇ ਤੇ ਕੀਤਾ ਹੈ। ਹਾਲਾਂਕਿ 14 ਦਿਨ ਦੀ ਗੱਲ ਹੈ, 14 ਦਿਨ ਇਸ ਤਰੀਕੇ ਦੀ ਕਾਰਵਾਈ ਵਾਸਤੇ ਕੋਈ ਬਹੁਤ ਜ਼ਿਆਦਾ ਨਹੀਂ ਬਿਲਕੁਲ ਪੂਰਾ plan ਕਰਕੇ ਕੀਤਾ।
ਪੂਰਾ ਪੂਰਾ ਪਲਾਨ ਕਰਕੇ ਕੀਤਾ ਗਿਆ। ਮੈਂ ਜਨਰਲ ਸਾਹਿਬ ਤੁਹਾਡੇ ਕੋਲ ਇੱਕ ਵਾਰੀ ਪੁੱਛਣਾ ਚਾਹੁੰਦਾ ਕਿ ਅੱਜ ਵੀ ਰਾਜਸਥਾਨ ਦੇ ਵਿੱਚ ਇੰਡੋ ਯੂਐਸ ਜੰਗੀ ਮਸ਼ਕਾਂ ਹੋ ਰਹੀਆਂ, ਉੱਥੇ ਸਾਰਾ ਕੁਝ ਪ੍ਰੈਕਟਿਸ ਕੀਤੀ ਜਾ ਰਹੀ, ਯੁੱਧ ਦਾ ਅਭਿਆਸ ਹੋ ਰਿਹਾ। ਕੀ ਸਮਝੀਏ ਇਹਨਾਂ ਗੱਲਾਂ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਰਵਾਈ ਬੜੀ ਤੇਜ਼ੀ ਨਾਲ ਸਾਹਮਣੇ ਆ ਸਕਦੀ ਹੈ?
ਨਹੀਂ, ਉਹ ਜਿਹੜੀ ਇੰਡੋ ਯੂਐਸ ਮਸ਼ਕਾਂ ਵਗੈਰਾ ਨਾ, ਉਹ ਅਲੱਗ-ਅਲੱਗ ਕੰਟਰੀਜ਼ ਨਾਲ ਅਲੱਗ-ਅਲੱਗ ਹੁੰਦੀਆਂ ਰਹਿੰਦੀਆਂ। ਆਰਮੀ, ਨੇਵੀ, ਏਅਰ ਫੋਰਸ ਦੀ ਕਦੀ ਉਹਨਾਂ ਦੇ ਬਾਹਰੋਂ ਆਉਂਦੇ ਆ, ਕਦੀ ਸਾਡੇ, ਉਹ ਨਾਰਮਲ ਪ੍ਰੋਸੈਸ ਹੈਗਾ। ਪਰ ਸਾਡੀਆਂ ਜਿਹੜੀਆਂ ਆਪਣੀਆਂ ਪਲਾਨਸ ਹੋਣਗੀਆਂ ਉਹ ਆਪਣੀਆਂ ਅਲੱਗ, nothing to do with the US or anybody. ਪਰ ਇਹ ਹੈ ਵੀ ਜਿਹੜੀਆਂ ਉਹ ਜਨਰਲੀ ਨਾ ਐਂਟੀ ਟੈਰਰਿਜ਼ਮ ਹੁੰਦੀਆਂ ਜਾਂ ਹੋਰ ਕਈ ਪਾਲਿਸੀ ਜਿਹੜੇ ਗਵਰਨਮੈਂਟ ਨੂੰ ਹੀ ਪਤਾ ਹੁੰਦਾ।
ਜੀ, ਤੁਹਾਡਾ ਲੰਬਾ ਤਜਰਬਾ ਰਿਹਾ ਹੈ, ਪਾਕਿਸਤਾਨ ਦੇ ਨਜ਼ਰੀਏ ਨੂੰ ਦੇਖਦੇ ਹਾਂ ਤੁਸੀਂ ਕੀ ਸੋਚਦੇ ਆ ਕਿ ਜਿਹੜੀ ਕਾਰਵਾਈ ਭਾਰਤ ਨੇ ਕੀਤੀ ਹੈ ਇਹਦੇ ਬਦਲੇ ਵਿੱਚ ਉਹ ਕੀ ਕਰ ਸਕਦਾ, ਕੀ ਸੰਭਾਵਨਾ ਇੱਕ ਅਫਸਰ ਦੇ ਨਜ਼ਰ 'ਚ ਤੁਹਾਡੇ ਆ ਰਹੀ ਹੈ?
ਸਾਨੂੰ ਇਹ ਹੈ ਕਿ ਉਹ ਪੱਕਾ ਰਿਟੈਲੀਏਟ ਕਰਨਗੇ। ਕਦੋਂ ਕਰਨਗੇ ਉਹ ਵੀ ਆਪਣੇ ਹਿਸਾਬ ਨਾਲ ਕਰਨਗੇ। ਇਸੇ ਲਈ ਆ ਜਿਹੜੀ ਬਲੈਕ ਆਊਟ ਮੌਕ ਡਰਿਲਸ ਵਗੈਰਾ ਹੋ ਰਹੀਆਂ। ਮੈਨੂੰ ਯਾਦ ਹੈ 65 ਚ ਨਾ ਜਦ ਸ਼ੰਭ ਜੌੜਿਆਂ 'ਚ ਉਹਨਾਂ ਨੇ ਅਟੈਕ ਕੀਤਾ ਸੀ ਪਹਿਲੇ, ਮੈਂ ਉਦੋਂ ਸਟੂਡੈਂਟ ਸੀਗਾ, ਅਸੀਂ ਆਪਣੀ ਹਵੇਲੀ ਬੈਠੇ ਸੀ ਪਿੰਡ 'ਚ। ਸਾਡੇ ਆਪਣੇ ਜਹਾਜ਼ ਉੱਥੋਂ ਬੜਾ ਸਕਸੈਸਫੁਲ ਆਪਰੇਸ਼ਨ ਕਰਕੇ ਆਏ, ਤਾਂ ਹੀ ਬੈਠੇ ਦੇਖੇ ਉਹ ਪਟਾਕੇ ਫਟਣ ਲੱਗ ਪਏ। ਮੇਰੇ ਮਾਮਾ ਜੀ ਸੀ, ਉਹ ਵੀ ਐਕਸਰ, ਮੈਂ ਕਿਹਾ ਵੀ ਆਹ ਉੱਪਰ ਕੀ ਹੋ ਗਿਆ? ਉੱਪਰ ਇੱਕ ਆ ਕੇ ਮੇਰੇ ਇੱਥੇ ਲੱਗੀ। ਇਹ ਕਹਿੰਦੇ ਐਂਟੀ ਏਅਰਕ੍ਰਾਫਟ ਦਾ ਫਾਇਰ ਹੋ ਰਿਹਾ ਥੱਲਿਓਂ।
ਜੀ ਜੀ
ਉਹਨਾਂ ਦੇ ਪਿੱਛੇ ਹੀ ਆ ਗਏ ਜਦੋਂ ਜਹਾਜ਼।
ਪਰ ਹੁਣ ਸਮਾਂ ਏਡੀ ਸਿਸਟਮ ਇੰਨੇ ਇਫੈਕਟਿਵ ਹੈਗੇ ਆ, ਮਿਜ਼ਾਈਲ ਵਗੈਰਾ, ਕਿ ਉਹਨੂੰ ਅੰਬ੍ਰੇਲਾ ਕਹੀਦਾ ਅਸੀਂ, ਏਡੀ ਅੰਬ੍ਰੇਲਾ, ਕਿ ਐਡੀ ਜਲਦੀ ਉਹਨਾਂ ਦੇ ਜਹਾਜ਼ ਵਗੈਰਾ ਘੁਸ ਨਹੀਂ ਸਕਦੇ। ਹੁਣ ਅਸੀਂ ਮੱਚ ਮੋਰ ਅਲਰਟ ਹੈ। ਹਰ ਵਾਰ ਦੇ ਵਿੱਚੋਂ ਕੁਝ ਕੁਝ ਲੈਸਨ ਮਿਲਦੇ ਆ ਤਾਂ ਕਿ ਉਹ ਜਿਹੜਾ ਰਿਐਕਸ਼ਨ ਹੈ ਉਹ ਐਕਸਪੈਕਟਡ ਹੁੰਦਾ ਔਰ we'll be fully prepared to take it on.
ਜੰਗ ਦੇ ਮੁਹਾਜ਼ ਤੋਂ ਦੇਖਿਆ ਜਾਵੇ ਤਾਂ ਭਾਰਤ ਹਰ ਤਰ੍ਹਾਂ ਨਾਲ ਹੀ ਪਾਕਿਸਤਾਨ ਤੋਂ ਮਜ਼ਬੂਤ ਹੈ, ਹਰ ਪੱਖ ਦੇ ਉੱਤੇ ਹੀ ਮਜ਼ਬੂਤ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ। ਭਾਸਕਰ ਸਾਹਿਬ, ਅਸੀਂ ਨਹੀਂ ਚਾਹੁੰਦੇ ਜੰਗ ਹੋਵੇ, ਕੋਈ ਵੀ ਨਹੀਂ ਚਾਹੁੰਦਾ ਜੰਗ ਹੋਵੇ। ਅਸੀਂ ਚੰਗਾ ਸੋਚਦੇ ਹਾਂ, ਭਾਰਤ ਵੀ ਚੰਗਾ ਹੀ ਸੋਚਦਾ ਹਮੇਸ਼ਾ। ਅਸੀਂ ਜੰਗ ਵੱਲ ਕਦੀ ਵੀ ਅਟੈਕਰ ਨਹੀਂ ਬਣੇ, ਅਸੀਂ ਪਹਿਲ ਕਦਮੀ ਕਦੇ ਨਹੀਂ ਕੀਤੀ। ਪਰ ਅਗਰ ਜੰਗ ਹੁੰਦੀ ਹੈ ਤਾਂ ਜਿਹੜੀ ਅੱਜ ਰਾਤ ਨੂੰ 8 ਵਜੇ ਮੌਕ ਡਰਿਲ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਜਾਂ ਜੰਗ ਦੀ ਤਿਆਰੀ ਸੰਬੰਧ ਤੁਸੀਂ ਲੋਕਾਂ ਨੂੰ ਜੇ ਸੰਦੇਸ਼ ਦੇਣਾ ਹੋਵੇ, ਕਿਸ ਤਰ੍ਹਾਂ ਦੀ ਤਿਆਰੀ ਰੱਖਣ ਜਾਂ ਕਿਸ ਤਰ੍ਹਾਂ ਸਰਕਾਰ ਨਾਲ ਕੋਆਪਰੇਟ ਕਰਨ, ਕੀ ਕਹੋਗੇ?
ਵੈਸੇ ਭਾਰਤ ਦੇ ਬਾਰੇ ਚ ਇਹ ਗੱਲ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੈ ਕਿ ਹਮੇਸ਼ਾ ਸ਼ਾਂਤੀ ਪ੍ਰਿਯ ਦੇਸ਼ ਜਾਂ ਸ਼ਾਂਤੀ ਦਾ ਦੂਤ ਬਣ ਕੇ, ਯੂਕਰੇਨ ਤੇ ਰਸ਼ੀਆ ਦੀ ਲੜਾਈ ਹੈ, ਉੱਥੇ ਵੀ ਭਾਰਤ ਨੇ ਇੰਟਰਵੀਨ ਕਰਕੇ ਲੜਾਈ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਲੇਕਿਨ ਇਹ ਜਿਹੜੀ ਮੌਕ ਡਰਿਲ ਹੈ, ਲੋਕਾਂ ਦਾ ਅਲਰਟ ਹੋਣਾ ਬਹੁਤ ਜ਼ਰੂਰੀ ਹੈ। ਜੋਸ਼ ਵਿੱਚ ਤੁਸੀਂ ਹੋਸ਼ ਨਾ ਖੋ ਬੈਠੋ। ਜਦ ਕਦੀ ਕੋਈ ਐਮਰਜੈਂਸੀ ਸਿਚੁਏਸ਼ਨ ਹੁੰਦੀ ਹੈ ਤੇ ਤੁਹਾਨੂੰ ਕੀ ਕਰਨਾ ਹੈ, ਹੋ ਸਕਦਾ ਕਈਆਂ ਕੋਲ ਇਨਫੋਰਮੇਸ਼ਨ ਪ੍ਰੋਪਰ ਤਰੀਕੇ ਨਾਲ ਨਾ ਪਹੁੰਚੇ, ਪਰ ਲੋਕਾਂ ਦੀ ਡਿਊਟੀ ਹੈ ਕਿ ਲੋਕ ਖੁਦ ਇਹ ਜਾਣਕਾਰੀ ਵੀ ਲੈ ਲੈਣ ਜਿਨ੍ਹਾਂ ਤੱਕ ਨਹੀਂ ਪਹੁੰਚੀ ਹੈ ਕਿ ਸਾਨੂੰ ਆਪਾਤਕਾਲੀਨ ਸਥਿਤੀ ਦੇ ਵਿੱਚ ਕੀ ਕਰਨਾ ਹੈ ਤੇ ਕਿਸ ਤਰ੍ਹਾਂ ਕਰਨਾ ਹੈ। ਹੁਣ ਥੋੜੀ ਦੇਰ ਬਾਅਦ ਬਲੈਕਆਊਟ ਹੋਣ ਵਾਲਾ ਹੈ ਤੇ ਉਸ ਤੋਂ ਉਹਦੀ ਤਿਆਰੀ ਦੇ ਬਾਰੇ।
ਭਾਸਕਰ ਜੀ, ਲੈਫਟੀਨੈਂਟ ਸਾਹਿਬ, ਤੁਸੀਂ ਆਏ, ਸਮਾਂ ਕੱਢਿਆ ਔਰ ਸਾਡੇ ਦਰਸ਼ਕਾਂ ਨਾਲ ਗੱਲ ਕੀਤੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਪਿਆਰੇ ਦਰਸ਼ਕੋ, ਗੱਲ ਇਹ ਹੈ ਕਿ ਅਸੀਂ ਜਿਵੇਂ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਕੋਈ ਵੀ ਵਿਅਕਤੀ ਜਾਂ ਕੋਈ ਵੀ ਦੇਸ਼ ਯੁੱਧ ਨਹੀਂ ਚਾਹੁੰਦਾ, ਪਰ ਅਗਰ ਯੁੱਧ ਹੁੰਦਾ ਹੈ ਤਾਂ ਸਾਨੂੰ ਆਪਣੇ ਦੇਸ਼ ਦੇ ਨਾਲ, ਆਪਣੀ ਸਿਕਿਉਰਿਟੀ ਦੇ ਨਾਲ ਖੜਨਾ ਚਾਹੀਦਾ ਹੈ। ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਮੌਕ ਡਰਿਲ ਕੀਤੀ ਜਾ ਰਹੀ ਹੈ, ਉਹਦੇ 'ਚ ਸਾਨੂੰ ਪਾਰਟਿਸਿਪੇਟ ਕਰਨਾ ਚਾਹੀਦਾ ਤਾਂ ਕਿ ਅਸੀਂ ਅਗਰ ਕੋਈ ਇਸ ਤਰ੍ਹਾਂ ਦੀ ਨਾ ਖੁਸ਼ਗਵਾਰ ਸਥਿਤੀ ਪੈਦਾ ਹੁੰਦੀ ਹੈ ਤਾਂ ਉਹਦੇ ਵਿੱਚ ਅਸੀਂ ਆਪਣੇ ਜਾਨ ਮਾਲ ਦੀ, ਆਪਣੇ ਆਂਢ ਗੁਆਂਢ ਦੀ ਰਾਖੀ ਕਰ ਸਕੀਏ। ਚੰਗੀ ਉਮੀਦ ਦੇ ਨਾਲ ਕਿ ਅਸੀਂ ਇਹ ਅੱਤਵਾਦ ਤੋਂ ਮੁਕਤੀ ਪਾ ਸਕਾਂਗੇ ਬਿਨਾਂ ਕਿਸੇ ਜੰਗ ਤੋਂ। ਇਸ ਆਸ ਦੇ ਨਾਲ ਅਸੀਂ ਅੱਗੇ ਵਧਾਂਗੇ। ਦੁਬਾਰਾ ਫਿਰ ਕਿਸੇ ਨਵੇਂ ਵਿਸ਼ੇ ਨਾਲ ਤੁਹਾਡੇ ਕੋਲ ਆਵਾਂਗੇ। ਅੱਜ ਲਈ ਬਸ ਇੰਨਾ ਹੀ। ਸ਼ੁਕਰੀਆ, ਮਿਹਰਬਾਨੀ।